ਹਾਂਜੀ, ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਰਾਜਨੀ ਮਾਤਾ ਮੰਦਿਰ, ਪਿੰਡ ਲਹਿਲੀ ਕਲਾ। ਤੇ ਇਹ ਮੰਦਿਰ ਰਾਜਨੀ ਮਾਤਾ ਜੀ ਦਾ ਬਹੁਤ ਹੀ ਪ੍ਰਸਿੱਧ ਮੰਦਿਰ ਹੈ। ਇਹ ਮੰਦਿਰ ਨੀਅਰ ਚੱਬੇਵਾਲ ਵਿਖੇ ਸਥਿਤ ਹੈ ਤੇ ਇੱਥੇ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਕੱਟੇ ਜਾਂਦੇ ਹਨ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਰੋਗ ਹੈ ਤਾਂ ਇੱਥੇ ਸੰਕਟ ਕੱਟੇ ਜਾਂਦੇ ਹਨ। ਮਾਤਾ ਰਾਜਨੀ ਜੀ ਦੇ ਦਰਸ਼ਨ ਜ਼ਰੂਰ ਕਰੋ, ਇੱਕ ਵਾਰ ਜ਼ਰੂਰ ਆਓ ਇੱਥੇ। ਤੇ ਇਹ ਰਾਜਨੀ ਮਾਤਾ ਦਾ ਮੰਦਿਰ ਬਹੁਤ ਹੀ ਪ੍ਰਸਿੱਧ ਮੰਦਿਰ ਹੈ, ਤੁਸੀਂ ਵੀ ਦਰਸ਼ਨ ਕਰੋ ਰਾਜਨੀ ਮਾਤਾ ਜੀ ਦੇ। ਇਹ ਰਸਤਾ ਰਾਜਨੀ ਮਾਤਾ ਮੰਦਿਰ ਨੂੰ ਜਾਣ ਵਾਲਾ ਰਸਤਾ ਹੈ। ਅਗਰ ਤੁਸੀਂ ਮੇਨ ਰੋਡ ਤੋਂ ਆਉਂਦੇ ਆ ਤਾਂ ਰਸਤੇ ਦੇਖ ਲਓ ਜੀ, ਇਹ ਰਸਤਾ ਹੈ ਜੀ ਰਾਜਨੀ ਮਾਤਾ ਮੰਦਿਰ ਜਾਂਦਾ ਹੈ। ਬੋਰਡ ਲੱਗੇ ਹੋਏ ਆ ਮਾਤਾ ਰਾਜਨੀ ਜੀ ਦੇ ਮੰਦਿਰ ਨੂੰ ਜਾਣ ਲਈ ਬੋਰਡ ਲੱਗੇ ਹੋਏ ਆ। ਤੁਸੀਂ ਇਸ ਰਸਤੇ ਆ ਸਕਦੇ ਹੋ, ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਹਰੇਕ ਮੰਗਲਵਾਰ ਇੱਥੇ ਮੇਲਾ ਜ਼ਰੂਰ ਲੱਗਦਾ ਹੈ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਮਾਤਾ ਰਾਜਨੀ ਦੇ। ਅਸੀਂ ਰਾਜਨੀ ਮਾਤਾ ਦੇ ਮੰਦਿਰ ਦੇ ਕੋਲ ਪਹੁੰਚ ਗਏ ਹਾਂ। ਬਾਹਰ ਦੇਖੋ ਜੀ, ਟੈਂਟ ਲੱਗਾ ਹੋਇਆ ਜੀ, ਬਾਹਰ ਦੁਕਾਨਾਂ ਸਜੀਆਂ ਹੋਈਆਂ, ਤੁਸੀਂ ਵੀ ਦਰਸ਼ਨ ਕਰੋ ਜੀ। ਤੇ ਅਸੀਂ ਹੁਣ ਗੱਡੀ ਲਾ ਕੇ ਆਪਣੀ ਤੇ ਰਾਜਨੀ ਮਾਤਾ ਮੰਦਿਰ ਵੱਲ ਨੂੰ ਚੱਲਦੇ ਹਾਂ। ਦੇਖੋ ਜੀ, ਤਰ੍ਹਾਂ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਸਜੀਆਂ ਹੋਈਆਂ ਹਨ, ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ, ਮਨਿਆਰੀ ਦਾ ਸਮਾਨ ਮਿਲਦਾ ਹੈ। ਇਹ ਪ੍ਰਸਿੱਧ ਮੰਦਿਰ ਹੈ ਜੀ, ਬਹੁਤ ਹੀ ਕਰਨੀ ਵਾਲਾ ਮੰਦਿਰ ਹੈ। ਦੇਖੋ ਜੀ, ਇੱਥੇ ਖਿਡੌਣਿਆਂ, ਬੱਚਿਆਂ ਵਾਸਤੇ ਖਿਡੌਣਿਆਂ ਦੀਆਂ ਦੁਕਾਨਾਂ, ਲੇਡੀਜ਼ ਸਮਾਨ ਉਹਨਾਂ ਦੀਆਂ ਦੁਕਾਨਾਂ, ਹਰ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਮਿਲਣ ਦੇਖਣ ਨੂੰ ਮਿਲਦੀਆਂ ਹਨ। ਇਹ ਰਾਜਨੀ ਮਾਤਾ ਜੀ ਮੰਦਿਰ ਜਾਣ ਵਾਲਾ ਮੁੱਖ ਦੁਆਰ ਹੈ ਜੀ। ਜਿਸ ਤਰ੍ਹਾਂ ਤੁਸੀਂ ਇੱਥੇ ਆਓਗੇ, ਅੱਗੇ ਕੁਛ ਪੌੜੀਆਂ ਚੜ੍ਹ ਕੇ ਮਾਤਾ ਰਾਜਨੀ ਜੀ ਦੇ ਤੁਸੀਂ ਦਰਸ਼ਨ ਕਰੋਗੇ ਤਾਂ ਇਹ ਭਵਿਆ ਨਜ਼ਾਰਾ ਦੇਖਣ ਨੂੰ ਮਨਮੋਹਕ ਲੱਗਦਾ ਹੈ ਤੇ ਇੱਥੇ ਸਕੂਨ ਮਿਲਦਾ ਹੈ। ਇੱਥੇ ਮਾਤਾ ਜੀ ਦੇ ਦੋ ਬਾਹਰ ਸ਼ੇਰ ਵੀ ਬਣਾਏ ਹੋਏ ਆ ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ। ਤੁਸੀਂ ਵੀ ਇੱਕ ਵਾਰ ਜ਼ਰੂਰ ਆਓ। ਇਹ ਰਾਜਨੀ ਮਾਤਾ ਮੰਦਿਰ ਬਹੁਤ ਹੀ ਕਰਨੀ ਵਾਲਾ ਮੰਦਿਰ ਹੈ। ਇੱਥੇ ਆਉਣ ਵਾਲੀਆਂ ਸੰਗਤਾਂ ਦੇ ਸੰਕਟ ਦੂਰ ਹੁੰਦੇ ਆ, ਦੁੱਖ ਕੱਟੇ ਜਾਂਦੇ ਆ। ਇੱਕ ਵਾਰ ਜ਼ਰੂਰ ਆਓ, ਤੁਸੀਂ ਵੀ ਦਰਸ਼ਨ ਕਰੋ ਮਾਤਾ ਰਾਜਨੀ ਜੀ ਦੇ।
मुखादिन्द्रश्चाग्निश्च प्राणाद्वायुरजायत। चन्द्रमा मनसो जाता। चक्षुः सूर्यो अजायत।
मुखादिन्द्रश्चाग्निश्च प्राणाद्वायुरजायत।